ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਸੁਖਵਿੰਦਰ ਕੌਰ, ਪਿੰਡ ਕਾਠਗੜ੍ਹ ਤੋਂ ਤੇ ਚੁਣੀ ਗਈ ਹਾਂ। ਲੋਕਾਂ ਨੇ, ਪਿੰਡ ਦੇ ਲੋਕਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਬਖਸ਼ਿਆ ਤੇ ਪਰਮਾਤਮਾ ਮੈਨੂੰ
ਸੋ
ਕੰਮ ਕਰਨ ਦਾ ਬਲ ਬਖਸ਼ੇ।
ਜੀ ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ 'ਚ ਪੂਰੇ ਕੀਤੇ ਜਾਣੇ?
ਪਿਛਲੀ ਪੰਚਾਇਤ 'ਚ ਵੀ ਕਾਫੀ ਕੰਮ ਹੋ ਚੁੱਕੇ ਨੇ ਤੇ ਅੱਗੇ ਹੋਣ ਵਾਲੇ ਵੀ ਹੈਗੇ ਨੇ ਤੇ
ਕਿਹੜੇ ਕਿਹੜੇ ਕੰਮ ਹੋਣ?
ਕੰਮ ਕੁਛ ਗਲੀਆਂ ਨਾਲੀਆਂ ਦੇ ਵੀ ਹੈਗੇ ਆ, ਸ਼ਮਸ਼ਾਨ ਘਾਟ ਦਾ ਵੀ ਹੈਗਾ ਹੈ ਤੇ ਰਿਸੀਵਰ ਦਾ ਵੀ ਹੈਗਾ ਵਾ।
ਅੱਛਾ, ਇਹ ਸਰਪੰਚ ਸਾਹਿਬ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਉਹ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ, ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਉਹ ਕਾਫੀ ਵਧੀਆ ਦਿੱਖ ਨਜ਼ਰ ਆਉਂਦੀ ਆ।
ਹਾਂ। ਪਾਰਕ ਹਾਂਜੀ। ਹਾਂਜੀ। ਹਾਂਜੀ।
ਤੇ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਕਾਠਗੜ੍ਹ ਦੇ ਵਿੱਚ ਵੀ ਕੋਈ ਇਹੋ ਜਿਹੀ ਅਹ, ਸੁੱਖ ਸਹੂਲਤ ਹੈਗੀ ਆ?
ਹਾਂ, ਇੱਛਾ ਤੇ ਹੈਗੀ ਆ ਕਿ ਅਸੀਂ ਵੀ ਬਣਾਈਏ, ਪਾਰਕ ਬਣਾਈ ਜਾਏ ਤੇ
ਅੱਛਾ, ਪਹਿਲੋਂ ਕੋਈ ਨਹੀਂ ਮਤਲਬ ਇਦਾਂ ਦੀ ਸੁਵਿਧਾ ਹੈ?
ਨਹੀਂ, ਪਹਿਲੇ ਕੋਈ ਨਹੀਂ।
ਕੀ ਤੁਹਾਡੀ ਅਗਵਾਈ 'ਚ ਕੋਸ਼ਿਸ਼ ਕੀਤੀ ਜਾਵੇਗੀ ਬਣਾਉਣ ਦੀ?
ਹਾਂ, ਅਸੀਂ ਅਸੀਂ ਤੇ ਮੰਗ ਰੱਖੀ ਦੀ ਆ ਵੀ ਅਸੀਂ ਪਾਰਕਿੰਗ ਬਣਾਉਣੀ ਆ, ਵੇਖੋ ਹੁਣ।
ਇਹਨਾਂ ਦਾ ਸਮਾਨ ਵੀ ਪਿਆ।
ਹਾਂ।
ਉਹ ਅਹ, ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਦੀ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਸਾਡੇ ਪਿੰਡ 'ਚ ਬਹੁਤ ਬਣਿਆ ਰਸਮ।
ਰਾਸ਼ਨ ਕਾਰਡ ਕਾਫੀ ਬਣੇ ਦੇ ਵੀ ਹੈਗੇ ਆ ਤੇ ਜਿਹੜੇ ਰਹਿ ਗਏ ਦੇ ਨੇ, ਉਹ ਹੁਣ ਜਦੋਂ ਮੌਕਾ ਮਿਲੇਗਾ ਤੇ ਉਹ ਵੀ ਬਣਾਵਾਂਗੇ।
ਕੀ ਤੁਹਾਨੂੰ ਲੱਗਦਾ ਸਾਈਡ ਬੰਦ ਦਾ ਤਾਂ ਮੁਸ਼ਕਲ ਆ ਰਹੀ ਆ?
ਹਾਂ ਸਾਈਡ ਬੰਦੇ ਦਾ।
ਹਾਂ, ਸਾਈਡ ਬੰਦ ਕਰਕੇ ਮੁਸ਼ਕਲ ਆਉਂਦੀ।
ਸੋ ਅਹ ਕੱਚੇ ਕੋਠਿਆਂ ਦੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ ਦੇ ਵਿੱਚ ਕਿੰਨੇ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫਾਰਮ ਭਰੇ ਗਏ?
ਇਹ ਤਿੰਨ ਕੁ ਗ੍ਰਾਂਟਾਂ ਆਈਆਂ ਨੇ ਜਿਨ੍ਹਾਂ ਦੇ ਬਣਾਏ ਨੇ ਤੇ ਹੋਰ ਅੱਗੇ ਦਸ ਬਾਰਾਂ ਨਹੀਂ, ਵੱਧ ਨੇ, ਚੌਦਾਂ ਪੰਦਰਾਂ ਹੋਰ ਅੱਗੇ ਭਰੇ ਦੇ ਨੇ।
ਹਾਂ, ਤੇ ਦਸ ਬਾਰਾਂ ਹੋਰ ਪਏ।
ਹਾਂ, ਇੰਨੇ ਭਰੇ ਦੇ ਨੇ ਫਾਰਮ ਭਰੇ ਦੇ।
ਵੀ ਜਿਹੜੇ ਬਿਲਕੁਲ ਯੋਗ ਲੋਕ ਆ ਉਹਨਾਂ ਦੇ ਭਰੇ।
ਹਾਂ, ਜਿਹੜੇ ਲੈਣ ਯੋਗ ਨੇ ਸਹੂਲਤ, ਉਹਨਾਂ ਦੇ ਭਰੇ ਦੇ ਨੇ।
ਤੇ ਸਰਪੰਚ ਸਾਹਿਬ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਸਕੂਲ ਕਿੰਨਵੀਂ ਤੱਕ ਆ? ਕੀ ਲੱਗਦਾ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਪ੍ਰਾਇਮਰੀ ਸਕੂਲ ਹੈ, ਵਧੀਆ ਆ।
ਸਟਾਫ ਬਹੁਤ ਵਧੀਆ।
ਹਾਂ, ਸਟਾਫ ਬਹੁਤ ਵਧੀਆ, ਚੰਗੀ ਮਿਹਨਤ ਕਰਾਉਂਦੇ ਨੇ।
ਹਰ ਸਾਲ ਦੋ ਤਿੰਨ ਬੱਚੇ ਜਾਂਦੇ ਹੈਗੇ।
ਕੀ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਹਰ ਸਾਲ ਹੀ ਦੋ ਬੱਚੇ, ਤਿੰਨ ਬੱਚੇ ਨਵੋਦਿਆ ਸਕੂਲ ਜਾਂਦੇ ਆ ਇਹ ਪ੍ਰਾਇਮਰੀ ਸਕੂਲ 'ਚੋਂ। ਸਕੂਲ ਅੱਠਵੀਂ ਤੱਕ ਹੋ ਜੇ ਤੇ ਚਲੋ ਬੱਚਿਆਂ ਨੂੰ ਸਹੂਲਤ ਹੋ ਜਾਂਦੀ ਹੈ ਵੀ ਦੂਰ ਜਾਣ ਤੋਂ ਖਹਿੜਾ ਛੁੱਟ ਜਾਂਦਾ, ਆਪਣੇ ਪਿੰਡ ਵਿੱਚ ਸਕੂਲ ਹੋ ਜੇ ਤੇ। ਤੇ ਬਾਕੀ
ਹੋਰ ਇਸ ਤੋਂ ਇਲਾਵਾ
ਪਿੰਡ ਦੀਆਂ ਗਲੀਆਂ ਬਣਾਉਣ।
ਇੱਕ ਛੋਟੀ ਮੋਟੀ ਡਿਸਪੈਂਸਰੀ ਜ਼ਰੂਰ ਹੋਣੀ ਚਾਹੀਦੀ ਹੈ ਪਿੰਡ ਵਿੱਚ।
ਹੋਰ ਗਲੀਆਂ ਨਾਲੀਆਂ ਠੀਕ ਆ ਆਪਣੇ ਪਿੰਡਾਂ ਪਿੰਡ ਦੀਆਂ?
ਅਤੇ ਗਲੀਆਂ ਕੁਛ ਬਣ ਚੁੱਕੀਆਂ ਨੇ, ਕੁਛ ਹੈਗੀਆਂ ਵੀ ਆ ਬਣਨ ਵਾਲੀਆਂ।
ਪਿੰਡ ਦੀ ਫਿਰਨੀ ਵਾਸਤੇ।
ਹਾਂਜੀ।
ਕੀ ਅਹ, ਕੋਸ਼ਿਸ਼ ਕੀਤੀ ਜਾਵੇਗੀ ਤੁਹਾਡੇ ਵੱਲੋਂ ਬਣਾਉਣ ਦੀ?
ਆਪਣੇ ਵੱਲੋਂ ਕੋਸ਼ਿਸ਼ ਆ ਵੀ ਅਸੀਂ ਮੰਗ ਰੱਖਾਂਗੇ ਵੀ ਬਣਨੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੋਂ ਦੇ ਸਰਪੰਚ ਹੋਣ ਕਾਰਨ ਜਿਹੜੀ ਇਹ ਸੇਵਾ ਨੂੰ ਬਖਸ਼ੀ ਗਈ ਹੈ, ਸੇਵਾ ਕਰਨ ਦੇ ਆ ਪਿੰਡ ਦੀ। ਜੋ ਜੋ ਕੰਮ ਰਹਿੰਦੇ ਆ ਉਹ ਅਸੀਂ ਕਰਾਂਗੇ। ਆ ਜਾ ਕੇ ਇੱਕ ਬਾਹਰਲੀਆਂ ਫਿਰਨੀਆਂ ਦੀਆਂ ਬਣਨ ਵਾਲੀਆਂ, ਉਹ ਜ਼ਰੂਰ ਅਸੀਂ ਬਣਾਵਾਂਗੇ, ਜਲਦੀ ਜਲਦੀ ਬਣਾਵਾਂਗੇ ਉਹ ਵੀ। ਅਤੇ ਬਾਕੀ ਕੰਮ ਜਿਹੜੇ ਹੋ ਚੁੱਕੇ ਦੇ ਪਹਿਲੇ, ਅਤੇ ਬੱਚਿਆਂ ਦਾ ਸੋਚਿਆ ਕਰਨੇ ਵੀ ਕੁਛ ਖੇਡ ਦਾ ਸਮਾਨ ਲਿਆ ਕੇ ਦਈਏ। ਬਾਕੀ ਫੁੱਟਬਾਲ ਦਾ ਕੰਮ ਚੱਲਣ ਡਿਆ ਉਹਨਾਂ ਦਾ, ਵਾਲੀਬਾਲ ਦਾ ਵੀ ਲਾਵਾਂਗੇ।
ਜੀ ਸਰ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ ਆ। ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਂਦਾ?
ਮੇਰੇ ਪਿੰਡ 'ਚ ਬਿਲਕੁਲ ਸਹੀ ਚੱਲਣ ਡਿਆ, ਸਭ ਜਨਾਨੀਆਂ ਕੰਮ ਕਰਨ ਡਈਆਂ। ਹੁਣ ਦਸ ਦਸ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ 'ਚ ਪੈ ਗਿਆ, ਉਹਨਾਂ ਆਪੇ ਕਢਾਇਆ। ਕੋਈ ਰੋਲ ਨਹੀਂ ਇੱਥੇ ਸਰਪੰਚ ਦਾ, ਜਿਹੜਾ ਉਹਨਾਂ ਦਾ ਹੱਕ ਆ ਉਹਨਾਂ ਨੂੰ ਮਿਲਣ ਡਿਆ।
ਸਰਪੰਚ ਸਾਹਿਬ, ਜਿਹੜੇ ਮੇਨ ਮੇਜਰ ਕੰਮ ਨੇ ਪਿੰਡ ਦੇ ਵਿੱਚ ਕਿਹੜੇ ਨੇ ਜ਼ਰੂਰੀ, ਜਿਹੜੇ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰਨ?
ਇੱਕ ਤਾਂ ਪਾਣੀ ਜ਼ਰੂਰੀ ਹੈ ਪਿੰਡ ਵਾਸਤੇ। ਸਾਡੇ ਪਿੰਡ 'ਚ ਟੈਂਕੀ ਬਣੀ ਹੋਈ ਆ, ਪਿਛਲੇ ਦਸ ਸਾਲ ਤੋਂ ਬੰਦ ਪਈ ਆ, ਉਹ ਵੀ ਐਤਕੀ ਅਸੀਂ ਚਾਲੂ ਕਰਾ ਦੇਣੀ ਆ। ਪਿੰਡ 'ਚ ਸ਼ੁੱਧ ਪਾਣੀ ਮਿਲ ਜੇ ਸਾਰੇ। ਗਰੀਬ ਬੰਦਾ ਤਾਂ ਨਲਕਾ ਘਰ ਲਵਾ ਨਹੀਂ ਸਕਦਾ, ਅਮੀਰ ਬੰਦੇ ਨੇ ਤਾਂ ਲਵਾ ਲਿਆ। ਇਸ ਕਰਕੇ ਗਰੀਬਾਂ ਵਾਸਤੇ ਅਸੀਂ ਸੋਚਣ ਡੇ ਵੀ ਉਹਨਾਂ ਨੂੰ ਘਰ ਘਰ ਟੂਟੀ ਲਵਾ ਕੇ ਦੇਈਏ। ਦੋ ਮਹੀਨੇ ਦੇ ਵਿੱਚ ਵਿੱਚ ਪਾਣੀ ਚਾਲੂ ਕਰਾ ਦੇਣਾ।
ਜੀ ਸਰਪੰਚ ਸਾਹਿਬ, ਅਹ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦਾ, ਸਮਾਂ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ, ਕੀ ਫਰਜ਼ ਹੁੰਦਾ, ਕਿਵੇਂ ਦੇ?
ਦੇਖੋ ਜੀ, ਅਸੀਂ ਚੰਬਲ 'ਤੇ ਝਗੜਾ ਹੋਣ ਨਹੀਂ ਦਿੰਦੇ ਪਿੰਡ ਦੇ ਵਿੱਚ, ਅਤੇ ਜੇ ਕੋਈ ਗਲਤੀ ਕਰ ਵੀ ਜਾਂਦਾ, ਉਹਦਾ ਵੀ ਮਿੰਨਤ ਤਰਲਾ ਕਰ ਲਈਦਾ ਵੀ ਇੱਥੇ ਹੀ ਗੱਲ ਨਿਬੇੜੋ, ਥਾਣੇ ਤੱਕ ਜਾਣ ਦੀ ਲੋੜ ਹੀ ਨਾ ਪਏ।
ਜੀ ਯਾਰ, ਕੱਚੇ ਕੋਠੇ ਨੂੰ ਗ੍ਰਾਂਟਾਂ ਅਹ ਪਿੰਡਾਂ 'ਚ, ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਏ, ਕਿੰਨੇ ਨਵੇਂ ਫਾਰਮ ਭਰੇ?
ਤਿੰਨਾਂ ਦੀ ਆ ਗਈ ਹੈ ਅਤੇ ਤੇਰ੍ਹਾਂ ਚੌਦਾਂ ਹੋਰ ਭਰੇ ਗਏ ਆ ਨਵੇਂ।
ਸਰਪੰਚ ਸਾਹਿਬ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਜਾਂਦੀਆਂ, ਤਾਂ ਪਿੰਡ 'ਚ ਕਿਤਨੀਆਂ ਧੜੇਬੰਦੀ ਹੁੰਦੀ ਹੈ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ, ਤਾਂ ਆਪ ਜੀ ਦੀ ਅਗਵਾਈ 'ਚ ਕਿਵੇਂ ਅਹ, ਵੇਖਿਆ ਜਾਵੇ?
ਦੇਖੋ, ਜਿਹੜੀ ਵੀ ਸਹੂਲਤ ਹੈਗੀ ਸਰਕਾਰ ਵੱਲੋਂ, ਉਹ ਲਿਆ ਕੇ ਜ਼ਰੂਰ ਦਾਂਗੇ ਲੋਕਾਂ ਨੂੰ।
ਤੁਸੀਂ ਪਹਿਲ ਦੇ ਆਧਾਰ 'ਤੇ ਪਿੰਡ ਵਿੱਚ ਕਿਹੜਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਪਿੰਡ 'ਚ ਤਾਂ ਪਹਿਲੇ ਜੀ ਅਸੀਂ ਉਹ ਫਿਰਨੀ ਦਾ ਅਤੇ ਉਹਦਾ ਨਾਲਾ ਨੂਲਾ ਬਣਾਉਣਾ ਪਿੰਡ 'ਚ, ਅਤੇ ਇੱਕ ਦੋ ਜਿਹੜੀ ਗਲੀ ਰਹਿੰਦੀ ਉਹ ਜ਼ਰੂਰ ਬਣਾਵਾਂਗੇ।
ਸਰ, ਅ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਦੇਖੋ ਜੀ, ਜਿੱਦਾਂ ਨੌਜਵਾਨ ਸਾਡੇ ਮਗਰ ਜ਼ੋਰ ਲਾਇਆ, ਅਸੀਂ ਉਹਨਾਂ ਦੀ ਸੋਚਣ ਡੇ ਹਾਂ ਹਰ ਕੰਮ ਨੌਜਵਾਨਾਂ ਦੇ। ਉਹਨਾਂ ਨੇ ਮੰਗ ਰੱਖੀ ਵੀ ਸਾਨੂੰ ਖੇਡਾਂ ਸਮਾਨ ਲਿਆ ਕੇ ਦਿਓ, ਥੋੜ੍ਹਾ ਬਹੁਤਾ ਲਿਆ ਤਾ ਅਤੇ ਅੱਗੇ ਫਿਰ ਲਿਆ ਕੇ ਦੇਵਾਂਗੇ। ਇਸੇ ਤਰ੍ਹਾਂ ਮਸੂਰਾ ਪਿੰਡ ਸਾਡੇ ਕੋਲ ਹੈ, ਉੱਥੇ ਵੀ ਬੱਚੇ ਕਹਿਣ ਡੇ ਵੀ ਸਾਨੂੰ ਖੇਡਾਂ ਦਾ ਸਮਾਨ ਲਿਆ ਕੇ ਦਿਓ। ਉਹਨਾਂ ਨਾਲ ਵਾਅਦਾ ਕੀਤਾ ਕਿ ਬੋਲੀ ਹੋਣ ਤੋਂ ਬਾਅਦ ਤੁਹਾਨੂੰ ਸਮਾਨ ਲਿਆ ਕੇ ਦੇਵਾਂਗੇ।
ਜੀ ਅ, ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡਾਂ ਨੂੰ?
ਦੇਖੋ ਜੀ, ਸਰਪੰਚ ਅਸੀਂ ਨਹੀਂ, ਸਰਪੰਚ ਸਾਰੇ ਹੀ ਨਾਲ ਜਿਹੜੇ ਸਾਡੇ ਤੁਰੇ ਆ ਵੋਟਰ, ਸਾਰੇ ਹੀ ਸਰਪੰਚ ਆ ਉਹ। ਜੋ ਕੁਝ ਉਹ ਸਾਡੀ ਸੇਵਾ ਲਾਉਣਗੇ, ਅਸੀਂ ਉਹ ਕਰਾਂਗੇ ਜ਼ਰੂਰ। ਉਹਨਾਂ ਦੇ ਕਹਿਣ 'ਤੇ ਜੋ ਵੀ ਉਹ ਕਹਿਣਗੇ, ਅਸੀਂ ਉਹ ਸੇਵਾ ਕਰਾਂਗੇ ਜ਼ਰੂਰ।